ਵੇ ਖੜੇ ਆ ਇਸ ਵੇਲੇ ਤੇ ਅਸੀਂ ਪਟਿਆਲਿਓਂ ਆ ਰਹੇ ਸੀਗੇ। ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ। ਅਸੀਂ ਉਹ ਗੱਡੀ ਦਾ ਮਗਰਾ ਕੀਤਾ, ਉਹ ਗੱਡੀ ਚਲੀ ਗਈ ਆ ਸੀਆਈ ਦੇ ਵਿੱਚ। ਲੈ ਉਹਨਾਂ ਨੇ ਆਪਣੇ ਹੰਡਿਆਏ ਚਲੇ ਗਏ ਚੌਂਕੀ 'ਚ। ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਚਲੋ ਅੰਦਰ ਚੱਲ ਵੜਦੇ ਆ। ਥੋੜੀ ਦਾਰੂ ਪੀਤੀ ਹੋਈ, ਡੱਕੇ ਹੋਏ ਦਾਰੂ ਦੇ ਦੋਨੇ। ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆਂ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਰਜੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗਲ ਪੈ ਗਏ। ਆਹ ਧੱਕਾਸ਼ਾਹੀ ਆ, ਗੁੰਡਾਗਰਦੀ ਆ। ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ, ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ। ਸਾਰੀ ਪੁਲਿਸ ਦੀ ਦਾਰੂ ਪੀਤੀ ਆ, ਰਾਤ ਨੂੰ ਸਾਡੇ ਗਲ ਪਏ ਆ, ਧੱਕੇ ਮਾਰੇ, ਗਲ ਫੜੇ, ਫੋਨ ਖੋਏ ਆਹ ਸਾਡੇ ਮੁਲਾਜ਼ਮਾਂ ਤੋਂ।
ਇਹ ਜੀ ਕੱਲ ਸ਼ਾਮ ਦੀ ਇਹ ਘਟਨਾ ਆ। ਅਰਾਊਂਡ 8:30 ਵਜੇ ਜਦੋਂ ਇਹ ਜਿਹੜਾ Lakha Sidhana ਤੇ ਇਹਦੇ ਨਾਲ ਇੱਕ ਨੌਜਵਾਨ ਆ ਆਕਾਸ਼ਦੀਪ ਸਿੰਘ ਵਾਸੀ ਫੂਲ, ਇਹ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ। ਇਹਨਾਂ ਨੇ ਬਠਿੰਡੇ ਜਾਣਾ ਸੀ। ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ। ਇਹ ਆਪਣਾ ਜਦੋਂ ਬਠਿੰਡਾ ਟੀ ਪੁਆਇੰਟ ਕ੍ਰਾਸ ਕਰਕੇ ਮੇਨ ਹਾਈਵੇ ਦੇ ਉੱਤੇ ਹੀ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ, ਇੱਕ ਸਰਜੀਤ ਸਿੰਘ ਜੋ ਕਿ ਟੁੱਲੀਵਾਲ ਥਾਣੇ ਲੱਗਿਆ ਹੋਇਆ ਤੇ ਇੱਕ ਸਾਡੇ ਚੌਂਕੀ ਹੰਡਾਇਆ ਦਾ ਮੁੱਖ ਮੁਨਸ਼ੀ, ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹੰਡਾਇਆ ਚੌਂਕੀ ਨੂੰ ਜਾ ਰਹੇ ਸੀ। ਸਿਵਲ ਗੱਡੀ ਸੀ ਇਹਨਾਂ ਕੋਲੇ। ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਦਾਂ ਰੋਡ ਰੇਜ ਟਾਈਪ ਹੋ ਜਾਂਦਾ, ਇਹ ਇਹਨਾਂ ਦਾ ਆਪਸ ਦੇ ਵਿੱਚ ਸਾਈਡਾਂ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ, ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਡਾਇਆ ਨੂੰ ਚਲੇ ਗਏ। ਜਿਹੜਾ Lakha Sidhana, ਇਹਨਾਂ ਨੂੰ ਲੱਗਿਆ ਕਿ ਕੋਈ ਇਹੋ ਜਿਹੀ ਗੱਲਬਾਤ ਹੈ, ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਾਂ ਅਟੈਕ ਕਰਨ ਵਾਲਾ ਹੈਗਾ। ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਾਇਆ ਚਲੇ ਗਏ ਚੌਂਕੀ ਦੇ ਵਿੱਚ।